ਮੈਂ ਕਹਿਣਾ ਕਿ ਭਾਸ਼ਣ ਭਾਈ ਜਿਹੜੇ ਦਿੰਦੇ ਆ ਬਿਨਾਂ ਸੋਚੇ ਸਮਝੇ ਜਾਂ ਇੱਦਾਂ ਦੀਆਂ ਵੀਡੀਓਜ਼ ਬਣਾ ਬਣਾ ਕੇ ਲਾਈਵ ਹੋ ਕੇ ਪਾਉਂਦੇ ਆ, ਉਹਨਾਂ ਨੂੰ ਹੁਣ ਪੁਲਿਸ ਵਾਲੇ ਕਹਿੰਦੇ ਕਿ ਭਾਈ ਕਰੜੇ ਹੱਥੀਂ ਲਵਾਂਗੇ।
ਮਾੜੀ ਗੱਲ ਹੈ ਜੀ, ਮਾੜੀ ਗੱਲ ਆ, ਪਰ ਇਹ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ, ਸਾਰਿਆਂ ਤੇ ਲਾਗੂ ਹੋਣਾ ਚਾਹੀਦਾ ਸਾਹਿਬ।
ਹੂੰ, ਬਿਲਕੁਲ। ਹੂੰ।
ਜਿਹੜਾ ਵੀ ਇਦਾਂ ਕਰਦਾ ਉਹਦੇ ਤੇ ਪਰਚਾ ਹੋਣਾ ਚਾਹੀਦਾ, ਕਿਸੇ ਇੱਕ ਧਰਮ ਤੇ ਨਹੀਂ, ਜਿਹੜਾ ਵੀ ਕਰਦਾ।
ਜੀ।
ਪਰ ਕੁਝ ਲੋਕ ਇੱਥੇ ਇੱਕ ਚੀਜ਼ ਹੋਰ ਜਿਹੜੀ ਹੈ ਨਾ, ਉਹ ਇੱਕ ਕਹਿ ਲਓ ਕਿ ਟੂਲ ਦੇ ਤੌਰ ਤੇ ਵਰਤਦੇ ਆ ਕਿ ਪਹਿਲਾਂ ਇਸ ਤਰ੍ਹਾਂ ਦੀ ਬਿਆਨਬਾਜ਼ੀ, ਫਿਰ ਉਸ ਤੋਂ ਬਾਅਦ ਦੂਜੇ ਪਾਸੇ ਉਹ ਧਮਕੀਆਂ ਆਉਣੀਆਂ ਸਟਾਰਟ ਹੋ ਜਾਂਦੀਆਂ।
ਹੂੰ
ਅੱਜ ਕੱਲ੍ਹ ਕਹਿ ਲਓ ਕਿ ਵਿਚਾਰ ਵਾਸਤੇ ਤੇ ਜਗ੍ਹਾ ਹੀ ਨਹੀਂ ਨਾ ਬਚਦੀ ਕਿ ਵਿਚਾਰਕ ਕੋਈ, ਹਾਂਜੀ, ਮਰਿਆਦਕ ਢੰਗ ਨਾਲ ਕੋਈ ਡਿਬੇਟ ਕਰੀ ਚਲੋ, ਠੀਕ ਆ।
ਹੂੰ, ਜੀ ਜੀ। ਇੰਨਾ ਮੌਕਾ ਹੀ ਨਹੀਂ ਦਿੰਦਾ ਕੋਈ ਕਿਸੇ ਨੂੰ ਸਮਝਣ ਦਾ। ਜੀ।
ਹੁਣ ਦੇਖੋ, ਜੇ ਕੋਈ ਜ਼ਿੰਦਾਬਾਦ ਕਹਿਣ ਦਾ ਹੱਕ ਰੱਖਦਾ ਕਿਸੇ ਚੀਜ਼ ਨੂੰ, ਤੇ ਕੋਈ ਦੂਜਾ ਮੁਰਦਾਬਾਦ ਕਹਿਣ ਦਾ ਵੀ ਹੱਕ ਰੱਖ ਸਕਦਾ ਨਾ।
ਹੂੰ, ਬਿਲਕੁਲ।
ਪਰ ਸਾਡੇ ਕੋਲ ਇਹਨਾਂ ਚੀਜ਼ਾਂ ਵਾਸਤੇ ਕਹਿ ਲਓ ਕਿ ਦੋਵਾਂ ਪਾਸਿਆਂ ਤੋਂ ਮੈਂ ਕਹੂੰਗਾ ਕਿ ਥੋੜ੍ਹੇ ਬੰਦਿਆਂ 'ਚ ਉਹ ਵਿਚਾਰ ਦੀ ਜਾਂ ਟੋਲਰੈਂਸ ਦੀ ਕਮੀ ਆ।
ਹੂੰ। ਕਮੀ ਹੈ।
ਮੈਂ ਨਾ ਇੱਕ ਸਕੂਲ ਦੀ ਕੰਧ ਤੋਂ ਲਿਖਿਆ ਪੜ੍ਹਿਆ ਸੀ, ਅੱਜ ਵੀ ਮੈਨੂੰ ਯਾਦ ਆ। ਕਹਿੰਦੇ ਜਿੱਥੇ ਵਿਚਾਰਾਂ ਲਈ ਸਪੇਸ ਖਤਮ ਹੋ ਜਾਂਦੀ, ਉੱਥੇ ਤਲਵਾਰਾਂ ਲਈ ਖੁੱਲ੍ਹ ਜਾਂਦੀ ਆ।
ਹਾਂ, ਬੇਸ਼ੱਕ, ਬਿਲਕੁਲ ਜੀ।
ਮੈਨੂੰ ਅੱਜ ਵੀ ਉਹ ਸਕੂਲ ਦੀ ਕੰਧ ਤੇ ਲਿਖਿਆ, ਪਤਾ ਨਹੀਂ ਕਿਹੜੇ ਜ਼ਹੀਨ ਵਿਅਕਤੀ ਨੇ ਲਿਖਿਆ ਹੋਵੇਗਾ, ਜਿਉਂਦਾ ਰਵੇ ਉਹ।
ਹੂੰ। ਪਰ ਸੱਚਮੁੱਚ ਬਹੁਤ ਸੋਹਣੀ ਗੱਲ ਲਿਖੀ ਹੈ ਔਰ ਬਿਲਕੁਲ ਸੱਚੀ।
ਬੜੀ ਸੋਹਣੀ ਗੱਲ, ਬਹੁਤ ਪੁਰਾਣਾ ਮੈਂ ਪੜ੍ਹਿਆ ਉਹ, ਪਤਾ ਨਹੀਂ ਹੁਣ ਉਸ ਕੰਧ ਤੇ ਲਿਖਿਆ ਹੋਵੇਗਾ ਕਿ ਨਹੀਂ।
ਜੀ ਜੀ।
ਮੈਂ ਚੇਚਾ ਜਾਊਂਗਾ ਕਿਸੇ ਦਿਨ, ਤੇ ਜੇ ਕਿਤੇ ਲਿਖਿਆ ਹੋਇਆ ਤਾਂ ਫੋਟੋ ਖਿੱਚ ਕੇ ਲਿਆਉਂਗਾ। ਤੇ ਗੱਲ ਆ ਹੋਈ ਪਈ ਹੈ, ਟਾਰਗੇਟ ਕਿਲਿੰਗ ਤੱਕ ਮਾਮਲੇ ਪਹੁੰਚੇ ਹੋਏ, ਉਹ ਇਸੇ ਕਰਕੇ ਹੀ ਆ ਕਿਉਂਕਿ ਵਿਚਾਰਾਂ ਲਈ ਸਪੇਸ ਖਤਮ ਹੋ ਰਿਹਾ।
ਹੂੰ। ਬੇਸ਼ੱਕ। ਹੂੰ
ਤਾਂ ਉਹ ਇਹ ਚੀਜ਼ਾਂ ਵਰਤੀਆਂ ਵੀ ਜਾਂਦੀਆਂ ਨੇ ਕਿ ਕੋਈ ਧਮਕੀ ਦਿੰਦਾ, ਮੁੜ ਕੇ ਚਾਰ ਗਨਮੈਨ ਮਿਲ ਜਾਂਦੇ ਨੇ ਸਰ, ਚਾਰ ਗਨਮੈਨ ਮਿਲ ਜਾਂਦੇ ਆ, ਹਾਂ, ਤੋਰੀ ਫਿਲਕਾ ਵੀ ਚੱਲ ਪੈਂਦਾ ਨਾਲ।
ਹੂੰ।
ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਟੌਰ ਟੂਰ ਵੀ ਬਣ ਜਾਂਦੀ ਹੈ ਮਾੜੀ ਮੋਟੀ।
ਮੈਂ ਤੇ ਮੰਨਦਾ ਕਿ ਠੀਕ ਆ, ਅਦਰ ਸਟੇਟਾਂ 'ਚ ਜੋ ਹੋ ਰਿਹਾ ਆਪਾਂ ਨੂੰ ਪਤਾ ਹੀ ਆ ਕਿ ਉੱਥੇ ਹਿੰਦੂ ਮੁਸਲਮ ਖੱਪਾ ਪਾ ਕੇ ਕਿਸ ਤਰ੍ਹਾਂ ਰਾਜਨੀਤੀ ਜਿਹੜੀ ਉਹ ਖੇਡੀ ਜਾਂਦੀ ਹੈ।
ਜੀ। ਹੂੰ ਹੂੰ।
ਤਾਂ ਸਾਡੇ ਇੱਥੇ ਨਹੀਂ ਇਹ ਮੁੱਦਾ ਬਣਦਾ, ਤੇ ਪਰ ਕੁਝ ਲੋਕ ਜਿਹੜੇ ਆ ਉਹ ਖੇਡਦੇ ਨੇ ਇਹਨਾਂ ਚੀਜ਼ਾਂ ਨੂੰ, ਯਤਨ ਕਰਦੇ ਆ।
ਜੀ।
ਤਾਂ ਇਹ ਮੈਨੂੰ ਨਹੀਂ ਪਤਾ, ਮੈਂ ਬਹੁਤਾ ਇਸ ਖਬਰ ਦੇ ਵਿੱਚ ਗਿਆ ਨਹੀਂ ਹੈ।
ਹੂੰ ਹੂੰ ਹੂੰ।
ਮੈਂ ਵੀ ਮੋਟਾ ਮੋਟੀ ਇਹੀ ਸੁਣਿਆ ਕਿ ਚਾਰ ਸ਼ਾਇਦ ਜਿਹੜੇ ਹਿੰਦੂ ਜਥੇਬੰਦੀਆਂ ਦੇ ਲੀਡਰ ਆ ਉਹਨਾਂ ਤੇ ਪਰਚਾ ਹੋਇਆ।
ਲੀਡਰ ਨੇ ਕਹਿ ਲਓ, ਜੀ ਜੀ, ਬਿਲਕੁਲ। ਹੂੰ।
ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ ਮੈਨੂੰ ਨਹੀਂ ਪਤਾ, ਪਰ ਗੱਲ ਇਹ ਆ ਕਿ
ਜੀ, ਉਹ ਤਾਂ ਵੱਖ-ਵੱਖ ਟਾਈਮ ਤੇ ਕੋਈ ਸ਼ਾਇਦ ਪਾਰਟੀਕੂਲਰ ਹੁਣ ਗੱਲ ਨਹੀਂ, ਵੱਖ-ਵੱਖ ਟਾਈਮ ਤੇ ਜੋ ਵੀ ਉਹਨਾਂ ਨੇ ਕੋਈ ਗੱਲਬਾਤ ਕਹੀ ਉਹਨਾਂ ਨੂੰ ਲੈ ਕੇ।
ਪਰ ਸਾਰਿਆਂ ਨੂੰ ਚਾਹੀਦਾ ਸਾਹਿਬ, ਲੋੜ ਹੀ ਨਹੀਂ ਪਰਚੇ ਕਰਨ ਦੀ ਜਾਂ ਪਰਚੇ ਹੋਣ ਦੇ।
ਜੀ।
ਬਈ ਸਾਰੇ ਹੀ ਆਪੋ ਆਪਣੀ ਸਿਆਣਪ ਵਰਤੋ ਯਾਰ, ਆਪਣਾ ਮਾਹੌਲ ਜਿਹੜਾ ਆਪਾਂ ਆਪ ਹੀ ਵਧੀਆ ਰੱਖਣਾ।
ਹੂੰ।
ਕੱਲ੍ਹ ਨੂੰ ਇੱਥੇ ਕੋਈ ਐਸੀ ਵੈਸੀ ਹੁੰਦੀ ਖੁਦਾ ਨਾ ਖਾਸਤਾ, ਕਿਹਦਾ ਨੁਕਸਾਨ ਹੈ ਸਾਹਿਬ?
ਬਿਲਕੁਲ।
ਨੁਕਸਾਨ ਤੇ ਆਪਣਾ ਹੀ ਹੈ ਨਾ।
ਜੀ ਜੀ ਜੀ, ਬਿਲਕੁਲ।
ਸਦੀਆਂ ਤੋਂ ਆਪਣੇ ਵੱਡੇ ਵਡੇਰੇ ਇੱਥੇ ਰਹਿੰਦੇ ਨੇ, ਹਿੰਦੂਆਂ ਦਾ ਪੰਜਾਬ ਵੀ ਉਹਨਾਂ, ਸਿੱਖਾਂ ਦਾ ਵੀ ਉਹਨਾਂ, ਈਸਾਈਆਂ ਦਾ ਵੀ ਉਹਨਾਂ, ਜਿੰਨੇ ਇੱਥੇ ਰਹਿੰਦੇ ਨੇ ਸਾਰੇ ਹੀ ਆ ਯਾਰ ਅਸੀਂ।
ਹੂੰ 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 ਹੂੰ। ਜੀ।
ਤੇ ਜੇ ਅਸੀਂ ਆਪਣਾ ਮਾਹੌਲ ਠੀਕ ਨਹੀਂ ਰੱਖਾਂਗੇ, ਤੇ ਜਿਹੜੀ ਮਿਸਾਲ ਦਿੱਤੀ ਜਾਂਦੀ ਹੈ ਪੂਰੇ ਇੰਡੀਆ 'ਚ ਕਿ ਬਾਈ ਉਹ ਵੇਖ ਲਓ ਉੱਥੇ ਹਿੰਦੂਆਂ ਦੀ ਕਿੰਨੀ ਗਿਣਤੀ ਆ, ਸਿੱਖ ਬਹੁਤ ਗਿਣਤੀ 'ਚ ਆ, ਤਦ ਵੀ ਯਾਰ ਵੀ ਦੰਗੇ ਫਸਾਦ ਦੇ ਮਾਮਲੇ 'ਚ ਉਹਨਾਂ ਦਾ ਨੰਬਰ ਬਹੁਤ ਵਧੀਆ।
ਹੂੰ ਹੂੰ ਜੀ,
ਠੀਕ ਹੈ ਨਾ ਜੀ? ਸੋ ਇਸ ਕਰਕੇ ਉਹ ਫਿਰ ਜਿਹੜਾ ਆਪਣਾ ਇੱਕ ਮਿਸਾਲ ਪੇਸ਼ ਕੀਤਾ ਜਾਂਦਾ ਤਾਂ ਉਹ ਠੀਕ ਨਹੀਂ ਜਾਏਗਾ। ਆਪਾਂ ਤਾਂ ਦਰਖਾਸਤ ਹੀ ਕਰ ਸਕਦੇ ਹਾਂ ਸਰ।
ਬਿਲਕੁਲ ਬਿਲਕੁਲ ਜੀ। ਜੇ ਹੁਣ ਸੰਭਾਲ ਕੇ ਰੱਖਾਂਗੇ ਤਾਂ ਆਉਣ ਵਾਲਿਆਂ ਵਾਸਤੇ ਥੋੜ੍ਹਾ ਜਿਹਾ ਕੋਈ ਉੱਦਾਂ ਹੋਣਾ, ਨਹੀਂ ਤੇ ਫਿਰ ਵਿਗੜ ਜਾਣਾ ਕੰਮ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਨਦੀਪ ਸਿੰਘ ਬੱਬੂ ਜੀ ਕਹਿ ਰਹੇ ਨੇ ਕਿ ਦੋ ਹੀ ਯੂਨੀਵਰਸਿਟੀਆਂ ਬੋਲੀ ਦੇ ਨਾਮ ਤੇ ਹੈ, ਇੱਕ ਪੰਜਾਬੀ ਯੂਨੀਵਰਸਿਟੀ ਤੇ ਹੀਬਰੂ ਯੂਨੀਵਰਸਿਟੀ ਇਜ਼ਰਾਈਲ ਦੇ ਵਿੱਚ ਕਹਿੰਦੇ ਜੀ।
ਅੱਛਾ, ਹਿਬਰੋ, ਹਾਂ ਜੀ, ਹਿਬਰੋ ਉਹਨਾਂ ਦੀ, ਹਾਂ ਜੀ, ਠੀਕ ਹੈ ਭਾਸ਼ਾ।